ਸਾਰੇ ਬੱਚਿਆਂ ਨੂੰ ਅਧਿਆਪਿਕਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਮਾਤ ਪੰਜਵੀਂ ਦੀ ਪੁਸਤਕ ਪੰਜਾਬੀ ਵਿਆਕਰਣ, ਜੋ ਤੁਹਾਨੂੰ ਪ੍ਰੀਵੀਅਸ ਕਲਾਸ ਵਿੱਚ ਟੈਸਟ ਦਿੱਤਾ ਗਿਆ ਸੀ, ਅੱਜ ਅਸੀਂ ਉਸ ਟੈਸਟ ਨੂੰ ਕਰਾਂਗੇ। ਤੇ ਉਸ ਤੋਂ ਪਹਿਲਾਂ ਮੇਰੇ ਵੱਲੋਂ, DAV ਪਰਿਵਾਰ ਦੇ ਵੱਲੋਂ ਸਾਰੇ ਮਾਤਾ ਪਿਤਾ ਅਤੇ ਬੱਚਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਬਹੁਤ-ਬਹੁਤ ਵਧਾਈਆਂ। ਤੇ ਸਾਰੇ ਬੱਚੇ ਸਵਸਥ ਅਤੇ ਤੰਦਰੁਸਤ ਰਹਿਣ ਅਤੇ ਵੱਡਿਆਂ ਦਾ ਆਸ਼ੀਰਵਾਦ ਹਮੇਸ਼ਾ ਹੀ ਲੈਂਦੇ ਰਹਿਣ ਅਤੇ ਆਪਣੀ ਪੜ੍ਹਾਈ ਵੱਲ ਧਿਆਨ ਦਿੰਦੇ ਹੋਏ ਹਮੇਸ਼ਾ ਅੱਵਲ ਨੰਬਰ 'ਤੇ ਹੀ ਰਹਿਣ। ਇਸੇ ਉਮੀਦ ਦੇ ਨਾਲ ਆਪਣੀ ਕਲਾਸ ਨੂੰ ਅੱਜ ਸ਼ੁਰੂ ਕਰਾਂਗੇ। ਤੁਹਾਨੂੰ ਦਿੱਤਾ ਗਿਆ ਸੀ ਲਿੰਗ ਬਦਲੋ, ਵਚਨ ਬਦਲੋ ਅਤੇ ਵਿਰੋਧੀ ਸ਼ਬਦ। ਅੱਜ ਅਸੀਂ ਇਹਨਾਂ ਤਿੰਨਾਂ ਵਿਆਕਰਣ, ਵਚਨ ਬਦਲੋ, ਲਿੰਗ ਬਦਲੋ ਅਤੇ ਵਿਰੋਧੀ ਸ਼ਬਦ ਨੂੰ ਕਰਾਂਗੇ। ਪਹਿਲਾ ਹੈ ਵਚਨ ਬਦਲੋ। ਖੇਡ, ਮਾਲੀ, ਘਟਾ, ਚਰਖਾ, ਮਾਤਾ, ਬਸਤਾ, ਹੀਰਾ ਤੇ ਲਾਸਟ ਜਾਲੀ। ਤੁਸੀਂ ਇਹਨਾਂ ਦੇ ਉੱਤਰ ਲਿਖਣੇ ਹਨ ਅਤੇ ਮੈਡਮ ਨੂੰ WhatsApp ਕਰਨਾ ਹੈ। WhatsApp ਸਾਰੇ ਬੱਚਿਆਂ ਨੇ ਕਰਨਾ ਬੇਟਾ। ਜਦੋਂ ਹੀ ਤੁਹਾਡਾ ਕੰਮ ਜੋ ਹੈ ਕੰਪਲੀਟ ਹੋ ਜਾਂਦਾ ਹੈ, ਤੁਸੀਂ ਨਾਲ ਦੀ ਨਾਲ ਹੀ ਮੈਂ ਆਪਣੀ ਅਧਿਆਪਿਕਾ ਨੂੰ ਆਪਣੇ ਦੁਆਰਾ ਕੀਤੇ ਹੋਏ ਕੰਮ ਨੂੰ ਉਹਨਾਂ ਦੇ ਨੰਬਰ 'ਤੇ ਭੇਜਣਾ ਹੈ। ਅਗਲਾ ਹੈ ਤੁਹਾਡੇ ਕੋਲ ਲਿੰਗ ਬਦਲੋ। ਲੰਮਾ, ਸੰਤ, ਗਲਾਸ, ਉਸਤਾਦ, ਪੰਸਾਰੀ, ਟੋਪ, ਦਰਬਾਰੀ ਅਤੇ ਮਿੱਤਰ। ਇਹਨਾਂ ਦੇ ਉੱਤਰ ਲਿਖਣੇ ਹਨ, ਲਿੰਗ ਬਦਲੋ। ਅਗਲਾ ਹੈ ਵਿਰੋਧੀ ਸ਼ਬਦ। ਹਸਮੁਖ, ਨਿੱਕਾ, ਹਾੜੀ, ਕਾਹਲੀ, ਵਸਣਾ, ਗੰਦਾ, ਆਸ਼ਾ ਅਤੇ ਬਲਵਾਨ। ਤੇ ਅੱਜ ਦਾ ਤੁਹਾਡਾ ਟੈਸਟ ਹੈ ਲਿੰਗ, ਵਚਨ ਤੇ ਵਿਰੋਧੀ। ਤੇ ਇਸ ਦੇ ਨਾਲ ਹੀ ਅਗਲਾ ਜੋ ਹੈ ਤੁਹਾਡੇ ਕੋਲੋਂ ਟੈਸਟ ਆਏਗਾ। ਤੁਸੀਂ ਦੋਵੇਂ ਅਰਜ਼ੀਆਂ ਜੋ ਹਨ ਉਹ ਯਾਦ ਰੱਖਣੀਆਂ ਹਨ, ਫੀਸ ਮਾਫੀ ਦੀ ਅਤੇ ਸੈਕਸ਼ਨ ਬਦਲਣ ਦੇ ਲਈ। ਤੁਹਾਨੂੰ ਦੋ ਅਰਜ਼ੀਆਂ ਕਰਵਾਈਆਂ ਗਈਆਂ ਹਨ। ਇਹਨਾਂ ਦੋਨਾਂ ਅਰਜ਼ੀਆਂ ਦੀ ਤਿਆਰੀ ਤੁਸੀਂ ਕਰਨੀ ਹੈ ਅਤੇ ਕੱਲ੍ਹ ਦੀ ਕਲਾਸ ਦੇ ਵਿੱਚ ਤੁਹਾਡਾ ਟੈਸਟ ਰੱਖਿਆ ਹੈ, ਅਰਜ਼ੀ ਜੋ ਤੁਸੀਂ ਯਾਦ ਕਰਕੇ ਰੱਖਣਾ ਹੈ। ਧੰਨਵਾਦ।